ਦੋ ਹਜ਼ਾਰ ਸੋਲਾਂ ਵਿੱਚ ਪੰਜਾਬ ਦੇ ਅੰਮ੍ਰਿਤਸਰ ਇਲਾਕੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਵਿਰੁੱਧ ਕੇਸ ਦਰਜ ਕੀਤਾ ਗਿਆ ਸੀ ਤੇ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀ। ਤੇ ਦੋ ਹਜ਼ਾਰ ਅਠਾਰਾਂ ਵਿੱਚ ਇੱਕ ਨੌਜਵਾਨ, ਜੋ ਕਿ ਪਹਿਲਾਂ ਜੇਲ੍ਹ ਵਿੱਚ ਬੰਦ ਸੀ, ਗੁਰਸਿੱਖ, ਉਸਨੇ ਤਿੰਨਾਂ ਵਿਅਕਤੀਆਂ ਦੀਆਂ ਕਲਾਈਆਂ ਵੱਢ ਦਿੱਤੀਆਂ ਸਨ, ਮੌਤ ਦੇ ਘਾਟ ਉਤਾਰ ਦਿੱਤਾ ਸੀ ਜੇਲ੍ਹ ਦੇ ਵਿੱਚ ਹੀ। ਤੇ ਪੁਲਿਸ ਨੂੰ ਉਹ ਲੋੜੀਂਦਾ ਵਿਅਕਤੀ ਸੀ, ਪਰ ਉਹ ਇੱਕ ਢੋਲ ਦੇ ਲੈ ਕੇ ਅੱਜ ਅੰਮ੍ਰਿਤਸਰ ਥਾਣੇ ਵਿੱਚ ਪੇਸ਼ ਹੋਇਆ, ਢੋਲ ਵਜਾਉਂਦਾ ਹੋਇਆ ਪੁੱਜਾ ਬੜੀ ਖੁਸ਼ੀ-ਖੁਸ਼ੀ। ਆਓ ਤੁਹਾਨੂੰ ਸੁਣਾਉਂਦੇ ਹਾਂ ਥਾਣੇ ਪੁੱਜੇ ਢੋਲ ਦੇ ਨਾਲ ਸਰਬਜੀਤ ਸਿੰਘ ਕੀ ਬਿਆਨ ਕਰ ਰਹੇ ਹਨ।
ਰਾਜ ਫੜਾ ਦੋ, ਕੋਈ ਨਹੀਂ।
ਇਹ ਇਸ ਤਰ੍ਹਾਂ ਹੀ ਕਿ ਅ, ਦੋ ਹਜ਼ਾਰ ਪੰਦਰਾਂ ਦੇ ਵਿੱਚ, ਸੋਲਾਂ ਦੇ ਵਿੱਚ ਰਾਮਦਵਾਲੀ ਮੁਸਲਮਾਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਤਿੰਨ ਤਿੰਨ ਲੋਕਾਂ ਨੇ, ਤੇ ਉਹ ਅੰਦਰ ਆਪਾਂ ਜੇਲ੍ਹ 'ਚ ਦੋ ਹਜ਼ਾਰ ਅਠਾਰਾਂ ਸੋਧਾ ਲਾਤਾ ਹੈ ਉਹਨਾਂ ਨੂੰ, ਤੇ ਉਹਦੇ ਵਾਰੰਟ ਹੋਏ। ਉਸ ਕੇਸ ਦੇ ਵਿੱਚ ਮੈਂ ਅਰੈਸਟ ਹੋਣ ਆਇਆ ਜੀ। ਜੀ।
ਤੁਸੀਂ ਆਪ ਅਰੈਸਟ ਹੋਣ ਆਏ ਜੀ?
ਮੈਂ ਆਪ ਹੀ ਮੈਂ ਆਪ ਹੀ ਆਇਆ ਜੀ, ਹਾਂਜੀ, ਬਿਲਕੁਲ।
ਕੋਈ ਪੁਲਿਸ ਨੇ ਨੋਟਿਸ ਭੇਜਿਆ ਸੀ ਜਾਂ ਕੋਈ ਪੁਲਿਸ ਨੇ ਛਾਪੇਮਾਰੀ ਕੀਤੀ?
ਨਹੀਂ, ਛਾਪੇਮਾਰੀ ਕੀ ਕਰਨੀ ਸੀ, ਮੇਰੇ ਵਾਰੰਟ ਹੋਈ ਸੀ ਤੇ ਮੈਂ ਆਪ ਪੇਸ਼ ਹੋਣ ਆਇਆ ਜੀ। ਜੀ।
ਤੇ ਇਹਦੇ ਤੇ ਤੁਸੀਂ ਦੱਸਿਆ ਦੋ ਹਜ਼ਾਰ ਅਠਾਰਾਂ ਚ ਪਹਿਲਾਂ ਤੁਸੀਂ ਇਹ ਚ ਜੇਲ੍ਹ ਵੀ ਗਏ ਜੇ ਜਾਂ ਕੋਈ ਗੱਲ ਵੀ ਹੋਈ ਸੀ ਜਾਂ ਤੁਸੀਂ-
ਨਹੀਂ ਨਹੀਂ, ਜੇਲ੍ਹ ਨਹੀਂ, ਮੈਂ ਅ, ਮੈਂ ਦੂਸਰੇ ਕਿਸੇ ਕੇਸ ਜੇਲ੍ਹ ਗਿਆ ਸੀ ਕਿ ਆਲਰੇਡੀ ਅੰਦਰ ਸੀ ਜੀ।
ਜੀ, ਤੇ ਹੁਣ ਅਹ, ਕੀ ਮਨ ਚ ਆਇਆ ਕਿ ਜਿਹੜਾ ਤੁਸੀਂ ਆਪਣੇ ਆਪ ਗ੍ਰਿਫਤਾਰੀ ਦੇ
ਨਹੀਂ, ਕੁਛ ਨਹੀਂ, ਮਨ 'ਚ ਕੀ ਹੋਣਾ, ਮੈਂ ਆਪਣੇ ਗੁਰੂ ਲਈ ਜਾ ਰਿਹਾ ਜੀ ਅੰਦਰ, ਠੀਕ ਹੈ, ਕੋਈ ਗੱਲ ਨਹੀਂ।
ਜੀ। ਕੋਈ ਪਛਤਾਵਾ?
ਨਹੀਂ, ਪਛਤਾਵਾ ਕਰਦਾ ਕੋਈ ਪਛਤਾਵਾ ਨਹੀਂ।
ਪਰ ਵੇਖਿਆ ਢੋਲ ਦੇ ਡਗੇ ਤੇ ਤੁਸੀਂ ਅੱਜ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਕੋਈ ਅਹ, ਜਿਹੜਾ ਬੰਦਾ ਆਪਣੀ ਗ੍ਰਿਫਤਾਰੀ ਦੇਣ ਆਇਆ ਹੋਏ, ਉਹ ਵੀ ਢੋਲ ਵਜਾ ਕੇ।
ਆਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂਜੀ। ਨਹੀਂ, ਆਪਣੇ ਗੁਰੂ ਲਈ ਜਾ ਰਿਹਾ ਮੈਂ, ਮੈਂ ਆਪਣੇ ਗੁਰੂ ਲਈ ਜਾ ਰਿਹਾ, ਮਨ 'ਚ ਖੁਸ਼ੀ ਹੈ ਬਸ।